ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ।
ਪੰਜਾਬ ਸਰਕਾਰ ਦੇ ਖਿਲਾਫ ਭਾਰਤੀ ਜਨਤਾ ਪਾਰਟੀ ਪੂਰੇ ਪੰਜਾਬ ਦੇ ਵਿੱਚ ਧਰਨੇ ਪ੍ਰਦਰਸ਼ਨ ਕਰ ਰਹੀ ਹੈ, ਕਿਉਂਕਿ ਰਾਤ ਸਾਡੇ ਪੰਜਾਬ ਦੇ ਔਰ ਸੈਂਟਰ ਦੇ ਲੀਡਰਸ਼ਿਪ, ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਸੌਰੀ, ਪੰਜਾਬ ਦੇ ਸਾਬਕਾ ਮਿਨਿਸਟਰ ਸ਼੍ਰੀ ਮਨੋਰੰਜਨ ਕਾਲੀਆ ਰਾਤ ਘਰੇ 1:30 ਵਜੇ ਗ੍ਰੇਨਾਈਟ ਨਾਲ ਹਮਲਾ ਕੀਤਾ, ਯਾਨੀ ਕਿ ਉਹਦੇ ਵਿੱਚ ਉੱਥੋਂ 100 ਮੀਟਰ ਦੀ ਦੂਰੀ ਤੇ ਥਾਣਾ ਹੈ, ਪਰ ਕੋਈ ਅਜੇ ਤੱਕ ਯਾਨੀ ਕਿ ਵੀ ਪਤਾ ਨਹੀਂ ਲੱਗ ਰਿਹਾ ਵੀ ਕੌਣ ਬੰਦੇ ਇਹਨੂੰ ਕਰਕੇ ਗਏ ਨੇ। ਅਸੀਂ ਪੰਜਾਬ ਸਰਕਾਰ ਨੂੰ ਦੇਖਣਾ ਚਾਹੁੰਦੇ ਹਾਂ, ਪੁੱਛਣਾ ਚਾਹੁੰਦੇ ਹਾਂ ਵੀ ਤੁਹਾਡੀ ਸੁਰੱਖਿਆ ਕਿੱਥੇ ਹੈ? ਤੁਸੀਂ ਕਿੱਥੇ ਯਾਨੀ ਕਿ ਵੀ ਖੜ੍ਹੇ ਹੋ? ਅੱਜ ਪੰਜਾਬ ਸਰਕਾਰ ਕਿੱਥੇ ਹੈ? ਕਿਤੇ ਵੀ ਯਾਨੀ ਕਿ ਵੀ ਕੋਈ ਯਾਨੀ ਕਿ ਵੀ ਆਂਦਾ ਹੈ ਬੰਦਾ, ਗੈਂਗਸਟਰ ਕੋਈ ਆਂਦਾ ਹੈ ਘਰ ਦੇ ਵਿੱਚ, ਅੱਜ ਕੋਈ ਵੀ ਬੱਚਾ ਸੇਫ ਨਹੀਂ ਹੈਗਾ, ਕੋਈ ਵੀ ਲੇਡੀ ਸੇਫ ਨਹੀਂ ਹੈਗੀ, ਕੋਈ ਜੈਂਟ ਸੇਫ ਨਹੀਂ ਹੈਗਾ। ਹਰ ਇੱਕ ਥਾਂ ਦੇ ਉੱਤੇ ਰੋਜ਼ਾਨਾ ਬੰਦਾ ਆਪਣੇ ਆਪ ਨੂੰ ਯਾਨੀ ਕਿ ਵੀ ਡਰਿਆ ਡਰਿਆ ਮਹਿਸੂਸ ਕਰਦਾ ਹੈ। ਘਰਾਂ ਦੇ ਵਿੱਚ ਲੋਕ ਵੜ ਜਾਂਦੇ ਨੇ, ਬੰਦੇ ਵੜ ਜਾਂਦੇ ਨੇ, ਲੇਡੀਜ਼ ਨੂੰ ਤਾਂ ਆਪਣਾ ਚੈਨਾਂ ਖੋਹ ਕੇ ਲੈ ਜਾਂਦੇ ਨੇ, ਕੋਈ ਕਿਸੇ ਦਾ ਕੁਛ ਖੋਹ ਕੇ ਲੈ ਕੇ ਜਾ ਰਿਹਾ। ਸ਼ਰੇਆਮ ਦਿਨ ਦਿਹਾੜੇ ਦੁਕਾਨਾਂ ਦੇ ਵਿੱਚ ਕੋਈ ਆਪਣਾ ਲੋਕ ਆਪਣਾ ਯਾਨੀ ਕਿ ਵੀ ਆਉਂਦੇ ਨੇ, ਕੋਈ ਗੁੰਡਾ ਅਨਸਰ ਆ ਕੇ ਯਾਨੀ ਕਿ ਉੱਥੇ ਸ਼ਰੇਆਮ ਯਾਨੀ ਕਿ ਵੀ ਫੜ ਕੇ ਆਪਣਾ ਕੋਈ ਲੈ ਜਾਂਦੇ। ਤਾਂ ਅੱਜ ਪੰਜਾਬ ਦੇ ਵਿੱਚ ਜਿਹੜੀ ਹੈਗੀ ਹੈ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਬਿਲਕੁਲ ਖਤਮ ਹੋ ਚੁੱਕੀ ਹੈ ਔਰ ਲੋਕ ਆਪਣੇ ਆਪ ਨੂੰ ਡਰੇ ਡਰੇ ਮਹਿਸੂਸ ਕਰਦੇ ਨੇ। ਅਸੀਂ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਇਸੇ ਗੱਲ ਦਾ ਰੋਸ ਪ੍ਰਦਰਸ਼ਨ ਕੀਤਾ ਹੈ ਔਰ ਪੰਜਾਬ ਸਰਕਾਰ ਨੂੰ ਜਿਹੜੀ ਕੁੰਭਕਰਨ ਦੀ ਨੀਂਦ ਸੁੱਤੀ ਪਈ ਹੈ, ਉਹਨੂੰ ਜਗਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਵੀ ਇਸ ਕੁੰਭਕਰਨ ਦੀ ਨੀਂਦ ਤੋਂ ਜਾਗੇ ਔਰ ਲੋਕਾਂ ਦੇ ਜਿਹੜੇ ਯਾਨੀ ਕਿ ਇਹਨਾਂ ਨੇ ਲੋਕਾਂ ਨੇ ਉਹਨਾਂ ਨੂੰ ਯਾਨੀ ਕਿ ਫਤਵਾ ਦਿੱਤਾ ਹੈ, ਆਪਣਾ ਯਾਨੀ ਕਿ ਵੀ ਆਪਣੇ ਫਰਜ਼ਾਂ ਨੂੰ ਪਹਿਚਾਣੇ ਔਰ ਲੋਕਾਂ ਦੀ ਸੇਫਟੀ ਵਾਸਤੇ ਅੱਗੇ ਆਵੇ।
ਪੰਜਾਬ ਦੀ ਅੱਜ ਜਿਹੜੀ ਸਥਿਤੀ ਹੈ, ਇੰਨੀ ਮਾੜੀ ਹੋ ਚੁੱਕੀ ਹੈ, ਇੰਨੀ ਲਾਅ ਐਂਡ ਆਰਡਰ ਦਾ ਤਾਂ ਕੋਈ ਮਤਲਬ ਨਹੀਂ, ਨਾ ਹੀ ਨਹੀਂ ਕੋਈ। ਤੁਸੀਂ ਦੇਖੋ, ਕੱਲ੍ਹ ਸਾਡੇ ਸੀਨੀਅਰ ਆਗੂ, ਸਾਡੇ ਸਾਬਕਾ ਮੰਤਰੀ ਸ੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਜੋ ਗ੍ਰਨੇਡ ਨਾਲ ਹਮਲਾ ਕੀਤਾ, ਬਹੁਤ ਹੀ ਨਿੰਦਿਆਯੋਗ ਹੈ। ਸਰਕਾਰ ਨੂੰ ਇਹਨਾਂ ਚੀਜ਼ਾਂ ਨਾਲ ਕੋਈ ਮਤਲਬ ਨਹੀਂ ਹੈ। ਉਹਨਾਂ ਨੇ ਸਿਰਫ ਆਪਣਾ ਦਿੱਲੀ ਦੇ ਜੋ ਨਕਾਰੇ ਹੋਏ ਲੋਕ ਨੇ, ਉਹਨਾਂ ਦੀ ਆਓ ਭਗਤ 'ਚ ਲੱਗੇ ਹੋਏ ਨੇ। ਪੰਜਾਬ 'ਚ ਕੀ ਹੋ ਰਿਹਾ ਹੈ, ਪੰਜਾਬ ਦੇ ਲੋਕ ਕਿਸ ਤਰ੍ਹਾਂ ਜੀ ਰਹੇ ਨੇ, ਦਿਨ ਦਿਹਾੜੇ ਲੁੱਟਾਂ ਖਸੁੱਟਾਂ ਨੇ, ਕੋਈ ਮੋਟਰਸਾਈਕਲ ਖੋਹ ਕੇ ਲੈ ਜਾ ਰਿਹਾ, ਕੋਈ ਚੈਨ ਖੋਹ ਕੇ ਲੈ ਜਾ ਰਿਹਾ, ਦੁਕਾਨਾਂ ਦੇ ਵਿੱਚ ਘੁਸ ਕੇ ਸਰੇਆਮ ਕਤਲੇਆਮ ਹੋ ਰਿਹਾ। ਸੋ ਅਸੀਂ ਤਾਂ ਇਹੀ ਕਹਾਂਗੇ ਸਾਡੇ ਬੀਜੇਪੀ ਪਾਰਟੀ ਕੰਨੀਓਂ, ਜਿਹੜੇ ਅੱਜ ਅਸੀਂ ਇਹਨਾਂ ਦੇ ਭਗਵੰਤ ਮਾਨ ਜੀ ਦੇ ਪੁਤਲੇ ਫੂਕ ਰਹੇ ਹਾਂ, ਇਹੀ ਕਹਾਂਗੇ ਵੀ ਜਾਂ ਤਾਂ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਠੀਕ ਕਰੋ, ਨਹੀਂ ਇੱਥੋਂ ਚੱਲਦਾ ਬਣੋ।
ਬਸ ਅਸੀਂ ਜਿਵੇਂ ਸਾਡੇ ਜ਼ਿਲ੍ਹਾ ਪ੍ਰਧਾਨ ਰਕੇਸ਼ ਜੈਨ ਜੀ ਨੇ ਦੱਸਿਆ ਹੈ, ਰਾਤ ਸਾਡੇ ਭਾਜਪਾ ਦੇ ਸਾਬਕਾ ਮੰਤਰੀ ਮਨੋਰੰਜਨ ਕਾਲੀਆ ਜੀ ਦੇ ਉੱਤੇ ਗ੍ਰਨੇਡ, ਉਹਨਾਂ ਦੇ ਘਰ ਗ੍ਰੇਨਾਈਟ ਨਾਲ ਇਹਨਾਂ ਨੇ ਹਮਲਾ ਹੋਇਆ ਹੈ। ਅਸੀਂ ਪੰਜਾਬ ਸਰਕਾਰ ਦੀ ਸਖਤ ਨਿੰਦਿਆ ਕਰਦੇ ਹਾਂ ਤੇ ਇਹਨਾਂ ਨੂੰ ਕਹਿੰਦੇ ਹਾਂ ਵੀ ਜਿਹੜੇ ਕੁੰਭਕਰਨ ਦੀ ਨੀਂਦ ਸੁੱਤੇ ਪਏ ਨੇ, ਜਾਗਣ, ਪ੍ਰਸ਼ਾਸਨ ਨੂੰ ਸਖਤ ਹੁਕਮ ਕਰਨ ਵੀ ਜਿਹੜਾ ਇਹ ਹਮਲਾ ਹੁੰਦਾ ਹੈ, ਜਿਹੜਾ ਨਸ਼ਿਆਂ ਨਾਲ ਜਵਾਕ ਅੱਜ ਦੇ ਓਵਰਡੋਜ਼ ਨਾਲ ਮਰ ਰਹੇ ਨੇ, ਜੋ ਕੁਝ ਵੀ ਪੰਜਾਬ ਦੇ ਵਿੱਚ ਅੱਜ ਮਾਹੌਲ ਬਣ ਰਿਹਾ, ਇਹਨੂੰ ਦੇਖਣ, ਇਹਦੇ ਉੱਤੇ ਗੌਰ ਕਰਨ। ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ 92 ਐਮਐਲਏ ਨੂੰ ਜਿਤਾ ਕੇ ਵਿਧਾਨ ਸਭਾ 'ਚ ਭੇਜਿਆ ਸੀ ਵੀ ਇਹ ਸਾਡੇ ਪੰਜਾਬ ਦੀ ਰੱਖਿਆ ਕਰਨਗੇ, ਪਰ ਇਹ ਰੱਖਿਆ ਤਾਂ ਦੂਰ, ਇਹ ਤਾਂ ਇੱਥੋਂ ਦੇ ਜਿਹੜੇ ਸਾਬਕਾ ਮੰਤਰੀ ਨੇ ਉਹਨਾਂ ਦੀ ਰੱਖਿਆ ਨਹੀਂ ਕਰ ਸਕਦੇ।